ਆ ਬਾਬੇ ਭਰਾ, ਆ ਚੀਜ਼ ਤੂੰ ਵੀ ਚੀਜ਼ ਹੈ, ਤੂੰ ਵੀ ਨਵਾਂ ਮੁੰਡਾ ਹੈ, ਤੂੰ ਵੀ ਨਵਾਂ ਮੁੰਡਾ ਤੇ ਚੀਜ਼ ਹੈ। ਚੀਜ਼ ਨੂੰ ਚੀਜ਼ ਹੈ, ਚੀਜ਼ ਨੂੰ ਚੀਜ਼, ਗੀਜ ਨੂੰ ਗੀਜ ਹੈ। ਉਰਾਂ ਕਰ ਤੋੜਾ, ਤੇਰੀ ਰੀਝ ਕਰਾਂ ਪੂਰੀ। ਲੈ ਵੇਚਣੀਆਂ ਨੇ, ਜਾ ਵੇਚਤੀਆਂ 200 ਘੱਟ 14 ਦੀਆਂ। ਹੱਟ।
ਚਲ ਠੀਕ ਹੈ ਹੁਣ।
ਹਾਂ, ਲੈ ਬਾਈ ਤਾਂ ਲੱਗ ਗਈਆਂ ਹੈ ਸਾਰੀਆਂ, ਦਮ ਨਿਕਲ ਗਿਆ। ਮੇਰੇ ਲਈ ਸੱਟ ਲਾ ਦੇ ਇੱਕ ਪੋਲੀ ਜੀ ਘਣ ਦੀ ਕਿ ਥੋੜੀ ਦੀ?
ਥੋੜੀ ਦੀ ਲਾ ਦੇ।
ਥੋੜੀ ਦੀ ਨਾਲ ਬੁੜਾ ਨਾ ਮਰ ਜੇ ਬਗਾਨਾ, ਹੋਰ ਗਲ ਪਵਾਉਂਗੇ ਮੇਰੇ ਜਥੇਦਾਰ ਨੂੰ। ਲੈ ਮੇਰੀ ਸੁਣ ਲੈ ਗੱਲ, ਮੈਂ ਕਰੂੰਗਾ ਪੱਕਾ ਤੇਰਾ ਹੱਲ, ਸਹੀ ਜਾ ਵਜਾਊਂਗਾ ਟੱਲ, ਭੱਜੀ ਨਾ ਮੈਦਾਨ।
ਨਾ ਮਾੜਾ ਜਿਹਾ ਪਿੱਛੇ ਹਟ ਜਾਓ ਬਾਈ।
ਪਤਾ ਹੈ ਹਾਸੀ ਮਜ਼ਾਕ 'ਚ ਹਾਸੀ ਰਹੀ, ਤਮਾਸੀ 'ਚ ਤਮਾਸੀ ਰਹੀ।
ਬਾਈ ਪਿੱਛੇ ਨੂੰ ਰਹੋ ਨਾ, ਵੀਡੀਓ ਹਿੱਲੀ ਜਾਂਦੀ ਯਾਰ।
ਪੱਠਾ ਵੇਚਣ ਵਾਲੀ ਗੱਲ ਕਰੂੰਗਾ ਮੈਂ, ਵੇਚੀ ਨਾ ਵੇਚੀ ਅੱਗੇ ਤੇਰੀ ਮਰਜ਼ੀ। ਮੈਂ ਨਹੀਂ ਲਵੇ ਤੀ, ਪਤਾ ਨਹੀਂ ਚੋਰ ਤੀ, ਪਤਾ ਨਹੀਂ ਠੱਗ ਤੀ, ਕੀ ਲਾ ਗਿਆ ਕੀ ਨਾ। ਤੇਰੀ ਗੱਲ ਤੇ ਫੁੱਲ ਝਾੜੂ। 13,000 ਲਾ ਗਿਆ ਕੋਈ ਤੇ 13 ਦੀ ਪੱਠਾ ਦੇ ਮੈਨੂੰ। ਕਿਉਂ ਜੀ? ਸਵਾਦ ਵਾਲੀ ਗੱਲ ਤਾਂ ਮਾਲ ਹੈ, ਵੇਚ ਨਾ ਵੇਚ, ਥੋੜਾ ਜਿਹਾ ਹਿਸਾਬ ਚ ਆ ਜਾਊ, ਥੋੜਾ ਜਿਹਾ ਮੈਂ ਹਿਸਾਬ ਚ ਹੋ ਜਾ ਸੁਰ ਚ, ਸੌਦਾ ਵਿਕ ਜੀ ਆਪਣਾ ਵੀ, ਸੌਦਾ ਚੱਲਦਾ ਚੰਗਾ ਹੁੰਦਾ ਹੈ।
ਲੈ ਬਾਈ ਸਾਈਡ ਤੇ ਕਰ।
ਹਾਂਜੀ ਵਧੀਆ ਵਧੀਆ
ਇਹ ਦੋਨਾਂ ਪੱਠਾਂ ਦਾ ਹੋ ਰਿਹਾ ਜੀ। ਲਓ ਜੀ ਦੋਸਤੋ, ਪੱਠਾਂ ਦਾ ਸੌਦਾ ਹੋ ਰਿਹਾ ਜੀ।
ਬਾਬੀ ਇਹਦਾ ਪਿਛਾ ਨੂੰ ਹੋਏ ਪ੍ਰਧਾਨ ਜੀ ਦਿਓ ਪਸੰਦ ਨੇ ਤੁਹਾਡੇ, ਪਿਛਾ ਨੂੰ ਹੋ ਜੇ ਛੋਟੇ ਵੀਰ, ਗੁੱਸਾ ਨਾ ਕਰੀ ਮਾੜਾ ਜਾ ਬਾਈ। ਬਾਬਾ ਜੀ ਜੇ ਉਰੇ ਆ ਜਾਓ, ਬਾਈ ਨੂੰ ਫੜਾ ਦੋ 10 ਲੱਖ।
ਉਰਾ ਆ ਜਾਓ ਗਿਆਨੀ ਜੀ।
ਗੱਲ ਹੀ ਕਰਨੀ ਹੈ, ਕਰ ਲੂਗਾ।
ਨਹੀਂ ਗੱਲ ਆ, ਦੂਰ ਖੜੇ ਤੋਂ ਨਹੀਂ ਬਣਦੀ ਨਾ।
ਨੇੜੇ ਆ ਜਾਓ ਜੀ।
ਇੱਕ ਰੜਕ ਇੱਕ ਮੜਕ, ਇੱਕ ਰੜਕ ਇੱਕ ਮੜਕ, ਚੱਲਣਾ ਸੜਕ। 20 ਮਾੜੇ ਹੁੰਦੇ ਆਲਾ ਕਹਿੰਦੇ ਨੇ 420। ਹਾਂ ਇਹ ਚੰਗੇ ਹੁੰਦੇ ਨੇ।
ਕੋਈ ਸਾਈਡ ਤੇ ਮਾੜਾ ਜਾ। ਖੜ ਜਾ ਖੜ ਜਾ, ਹਲੇ ਸੌਦਾ ਹੋ ਰਿਹਾ। ਲਓ ਜੀ, ਇਹਨਾਂ ਪੱਠਾਂ ਦਾ ਸੌਦਾ ਹੋ ਰਿਹਾ ਜੀ।
ਇੱਕੋ ਹੀ ਦੱਸ ਦਿਓ ਜੀ ਕਿੱਥੇ ਦੇ ਬਜਾਈ ਦਾ ਸੌਦਾ
ਕੀ ਮੰਗਦੇ ਹੋ ਜੀ ਤੁਸੀਂ?
ਲੈ ਜੀ 15,000 ਮੰਗਦਾ ਬਾਬਾ।
15।
15,000 ਮੁੱਲ ਕਰਿਆ ਜੀ।
ਤੁਸੀਂ ਬਾਹਲਾ ਥੱਲੇ ਖੜੇ।
17,000 ਕਰੇ।
ਇਹ ਅੱਧ ਚ ਖੜੇ ਤੇ ਜੀ ਖਾਲਸਾ ਜੀ, ਇਹ ਅੱਧ ਚ ਖੜੇ ਤੇ। ਮੈਂ ਕਿਹਾ ਐ ਲੋਟ ਨਹੀਂ ਆਉਣਾ, ਮੈਂ ਕੁਛ ਉਹਨੂੰ ਸਰਕਾਊਂ, ਕੁਛ ਤੁਸੀਂ ਸਰਕੋ। ਇਹ ਕਹਿੰਦੇ ਤੇ 8 ਦੀਆਂ ਲੈ ਦੇ, ਚਾਰ ਚਾਰ ਦੀਆਂ। ਮੈਂ ਭਲਿਆ ਲੋਕਾਂ ਚਾਰ ਦੀਆਂ ਨਹੀਂ ਆਉਂਦੀਆਂ। ਛੋਟਾ ਬੱਚਾ ਹੀ ਵਿਕ ਜਾਂਦਾ ਦਾੜੀ ਤੇ ਕਿਹਾ ਚਾਰ ਦਾ ਤਾਂ ਥੋੜਾ ਜਿਹਾ ਮਹਾ ਮੈਨੂੰ ਆਪਦੀ ਸਮਝ ਦੀ ਗੱਲ ਕਰਨ ਦੋ, ਸਿਆਣਾ ਬੰਦਾ ਹੈ, ਆਪਾਂ ਆਇਓ ਕਿਹੜਾ ਉਹਦੇ ਨਾਲ ਚਿਹੜ ਕਰਨੀ ਹੈ, ਗੁਰਸਿੱਖ ਬੰਦਾ ਹੈ।
ਸੁਨੱਖੀ ਵਾਲੇ ਪੱਠਾ।
ਮੇਰੀ ਸਮਝੀ ਤੋਂ ਕਰਾਂ ਕੁਛ। ਲੈ ਬਾਬਾ ਜੀ ਉਰਾਂ ਆਇਓ।
ਦੱਸੋ ਬਤਾ ਤੁਹਾਡੇ ਕੋਲ ਹੀ।
ਇਹ ਤਾਂ ਕਿਤੇ ਫਿਰਦੇ ਤੇ ਆਪਾਂ ਮਾੜੇ ਹੱਥ ਹੋਰ ਕਿਤੇ ਫਿਰਦੇ ਤੇ। ਲੈ 10,000 ਦੀਆਂ
ਮੈਂ ਤਾਂ ਆਖਿਆ ਤੂੰ ਖਾਸਾ ਸਿਆਣਾ ਹੋਵੇਗਾ ਰਾਜੂ। 13,000 ਮੈਨੂੰ ਦੇ ਕੇ ਰੋਜੀ ਦੀ ਸੌ।
ਤੇਰਾ ਲਾਗੇ ਲੱਗੇ ਕਹਿੰਦਾ 10,000।
ਮੈਂ ਬੌਲਾ ਥੋੜਾ ਜਿਹਾ ਸਿਆਣਾ
ਵਾਹ ਬਾਈ, ਨਾ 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 ਨਾ।
ਫਿਰ ਸਿਆਣੇ ਵਾਲੀ ਗੱਲ ਤਾਂ ਕਰੀ ਨਾ।
ਮੈਂ ਕਹਿੰਦਾ
ਮੈਂ ਬਾਲਾ ਬੌਲਾ,
13 ਲੱਗ ਗਿਆ।
ਜੀ ਬਾਈ ਕਹਿੰਦਾ ਮੈਂ ਤਾਂ ਦੇਖਦਾ ਹੁੰਦਾ ਬਾਈ ਨੂੰ।
ਮੈਂ ਥੋੜਾ ਜਿਹਾ ਬੌਲਾ।
ਮੈਂ ਤਾਂ ਇਹ ਤਾਂ ਬਈ ਹੁਣ ਸਾਨੂੰ ਪਤਾ ਨਹੀਂ, ਮੈਂ ਦੇਖਦਾ ਡਰਾਈਵਰ ਬੰਦਾ ਮੇਰੇ ਸਾਹਮਣੇ ਬੰਦਾ 12 ਲਾ ਗਿਆ, ਇੱਕ 13 ਲਾ ਗਿਆ, ਤੂੰ ਕਹਿੰਦਾ 10 ਐ ਥੋੜੀ ਬਣੂਗਾ ਸੌਦਾ।
ਇਹਨਾਂ ਨੂੰ ਖੋਲ ਕੇ ਇੱਧਰ ਘਰ ਮਾਰੀਆਂ ਜਾਂ ਖਾਲੇ ਚਲਾ ਮੱਲ ਨੂੰ।
ਉਹ ਵਾਹ ਬਾਈ, ਮੈਂ ਤਾਂ ਦੇਖਿਆ
ਪਿਛਾਂ ਨੂੰ ਹੋ ਜੀ ਬਾਈ, ਪਿਛਾਂ ਨੂੰ ਹੋ ਜਾ ਬਾਈ, ਪਿਛਾਂ ਨੂੰ ਹੋ
ਚੰਗੀਆਂ ਨੇ
ਇਹ ਤੇ ਰਾਜੂ ਕੋਲ ਮੁੰਡਾ ਹੈ।
ਜਾ, ਪਿਛਾਂ ਨੂੰ ਹੋ ਜਾ, ਸਰਕ ਜੋ ਦੋ ਦੋ ਉਂਗਲ।
ਪੱਠਾਂ, ਵਧੀਆ ਨੇ। 10,000 ਰੁਪਇਆ ਲੱਗ ਗਿਆ
ਬੁੜਾ ਤਕੜਾ ਕਿਤੇ ਦੱਬ ਦੇ।
ਯਾਰ ਪਿੱਛੇ ਨੂੰ।
ਆ ਜੀ।
ਨਰੋਆ ਭਾਰੀ ਆ ਬੜਾ।
ਜਥੇਦਾਰ ਹੈ ਕਿਸਾਨ ਯੂਨੀਅਨ ਦਾ।
ਹਾਂ, ਨਰੋਆ
ਲਓ ਜੀ,
ਬੈਠੀਆਂ ਭੈਣਾਂ ਨੇ
ਅੱਛਾ
ਇਹ ਬੱਕਰੀ ਦੇ ਬੱਚੇ ਨੇ ਜੀ ਪੱਠਾਂ।
ਪੂਰਾ
ਰਮੋਟ।
ਬਾਈ ਪ੍ਰਧਾਨ ਜੀ, ਤੇਰੇ ਪੱਠਾ ਪਸੰਦ ਨੇ?
3 ਮਹੀਨੇ 4-4 ਦਿਨਾਂ ਦੀਆਂ
ਇੱਕ ਗੱਲ ਸੁਣਦਾ ਜਾਈ, ਥੋੜਾ ਸੁਣਦਾ ਜਾਈ ਜਵਾਨਾਂ ਨਾਲ ਗੱਲ ਤੇਰੇ ਮਤਲਬ ਦੀ। ਇਹ ਨੇ ਜਿਹੜੀਆਂ ਕਿਤੇ ਤਾਂ ਇੱਜੜ ਦੀਆਂ ਲਵੇਂਗਾ, ਉਹ ਪਿਆ ਪਿਆ ਕਰਨਗੀਆਂ।
ਇਹਦੇ ਤੇ ਪਲਦੀਆਂ ਨੇ ਤੇ ਹੱਥ 'ਚ ਦੇਖ।
ਚੁੱਪ ਜੀ ਚੁੱਪ ਬਾਬਾ ਜੀ, ਮੈਂ ਜਵਾਬ ਜਾਂ ਤੁਸੀਂ ਬੋਲੋ ਪਹਿਲਾਂ, ਬਾਰੀ ਦੇਉਂ ਤੁਹਾਨੂੰ।
ਚੱਲ ਤੂੰ ਇੱਧਰਲੀ ਗੱਲ ਕਰ ਇਹਦੇ ਨਾਲ, ਇਹਦੇ ਨਾਲ ਗੱਲ ਕਰ ਤੂੰ। ਹਾਂ
ਇਹ ਚੀਜ਼ਾਂ ਨੇ ਜੱਟ ਦੀ ਖੁਰਲੀ ਦੀਆਂ, ਇਹਨਾਂ ਨੂੰ ਕਿਤੇ ਬੰਨਦੀ ਹਾਲੀ ਬਲਦ ਜੋ ਬੋਲਣਗੀਆਂ ਨੀ, ਗਿੱਲਾ ਸੁੱਕਾ ਚੱਬੀ ਜਾਣਗੀਆਂ। ਇੱਕ ਲੈ ਲਓਗੇ ਇੱਜੜ ਦੀ, ਪਿਆ ਪਿਆ ਮਹੀਨਾ ਤਾਂ ਜੀਏ ਨਹੀਂ ਲਾਉਂਦੀ, ਹੌਲੀ ਹੌਲੀ ਟਿਕੂਗੀ। ਕਿਉਂ ਰੱਸੇ ਪਾਏ ਹੋਏ ਨੇ ਗਲਾਂ 'ਚ ਸੁੱਧ ਨੇ, ਕਿਸੇ ਖੁਰਲੀ ਤੇ ਬੰਨਦੀ ਟਿਕ ਜਾਣਗੀਆਂ। ਜੇ ਤੈਨੂੰ ਚੰਗੀਆਂ ਲੱਗਦੀਆਂ ਨੇ ਪੱਠਾ ਮੇਰੇ ਵੀ ਲੜ ਗਈਆਂ, ਸੌਦਾ ਕਰੀਏ।
ਇਹ ਬਾਬੇ
ਜਿੱਥੇ ਤੂੰ ਫਿਰਦਾ ਉੱਥੇ ਤਾਂ ਨਹੀਂ ਮਿਲਣੀਆਂ।
ਹਾਂ, ਮੁੱਛ ਖੜੀ ਆ, ਖੜੀ ਰੱਖ।
ਯਾਰ ਮੁੱਛ ਤਾਂ ਚੰਗਾ ਕਰਮ ਵਾਲਿਆਂ ਦੀ ਖੜੀ ਹੁੰਦੀ ਹੈ, ਮੁੱਛ ਵਧੀਆ ਹੈ।
ਇਹਨਾਂ ਨੂੰ ਵੀ ਖੜੀ ਰੱਖ ਮੁੱਛ। ਖੜੀ ਆ ਤੇਰੀ ਮੁੱਛ, ਹਾਂ ਖੜੀ ਆ।
ਸ਼ੌਂਕ ਨੂੰ ਕਰਾਈਆਂ ਪੁੱਛਾਂ ਕੁੰਡੀਆਂ, ਯਾਰ ਬੈਲੀ ਕਹਿਣ ਲੱਗ ਗਏ।
ਤਾਂ ਹੀ ਤਾਂ ਮੈਂ ਤੈਨੂੰ ਕਹਿੰਦਾ ਵੀ ਦੇਖੇ।
ਮਾੜੀ ਮੋਟੀ ਤੇ ਸਿਰੇ ਮੈਂ ਲਾ ਦੇਣਾ।
ਲਾ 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 ਲਾ
ਪਹਿਲਾਂ ਅਸੀਂ ਛੋਟੇ ਛੋਟੇ ਹੁੰਦੇ ਚਮਕੀਲਾ ਸੁਣਦੇ ਖੁੰਡਾਂ ਤੇ ਬਹਿ ਕੇ, ਹੋਰ ਉਦੋਂ ਗੱਲ ਯਾਦ ਹੈ ਸਾਡੇ ਲਾਣੇਦਾਰ ਵੀ ਤਕੜਾ ਹੋਊ ਉਦੋਂ।
ਹਾਂ ਹਾਂ ਹਾਂ, 63 ਸਾਲ ਦੀ ਉਮਰ।
ਫਲਾਣੇ ਦੇ ਚਮਕੀਲਾ ਲੱਗੂ ਏ, ਉਹ ਮੋਟਰਾਂ ਛੱਡ ਛੱਡ ਜਾਂਦੇ ਰਾਤ ਨੂੰ ਬੰਬੇ ਚੱਲਦੀ ਚਮਕੀਲੇ ਦਾ ਖਾੜਾ ਸੁਣਦੇ ਆ। ਲੈ ਭਲਾ ਜੀ ਖਾੜਾ,
ਲੱਗੇ ਹੀ ਪਿਆ ਖੜਾ।
ਨਾ ਮਾੜਾ ਜਿਹਾ ਪਿੱਛੇ ਹਟ ਜਾਓ ਬਾਈ।
ਲੈ ਮੇਰੀ ਸੁਣ ਲੈ ਗੱਲ, ਮੈਂ ਕਰੂੰਗਾ ਪੱਕਾ ਤੇਰਾ ਹੱਲ,
ਠੀਕ
ਸਹੀ ਜਾ ਵਜਾਊਂਗਾ ਟੱਲ,
ਲਾ ਲਾ ਲਾ।
ਭੱਜੀ ਨਾ ਮੈਦਾਨ। ਇੱਕ ਜਥੇਦਾਰ ਬੰਦਾ ਹੈ, ਇਮਾਨਦਾਰੀ ਦੀ ਬਾਤ ਹੈ, ਹਾਸੀ ਮਜ਼ਾਕ 'ਚ ਹਾਸੀ ਰਹੀ,
ਬਾਈ, ਪਿੱਛੇ ਨੂੰ ਰਹੋ ਨਾ, ਵੀਡੀਓ
ਕੋਈ
ਤਮਾਸੀ 'ਚ
ਹਿੱਲੀ ਜਾਂਦੀ
ਕੋਈ ਨੀ, ਤੱਕ
ਤਮਾਸੀ ਰਹੀ।
ਯਾਰ।
ਤੱਕਾ ਤੱਕਾ।
ਪੱਠਾ ਵੇਚਣ ਵਾਲੀ ਗੱਲ ਕਰੂੰਗਾ ਮੈਂ, ਵੇਚੀ ਨਾ ਵੇਚੀ ਅੱਗੇ ਤੇਰੀ ਮਰਜ਼ੀ। ਮੈਂ ਨਹੀਂ ਲਵੇ ਤੀ ਪਤਾ ਨਹੀਂ ਚੋਰ ਤੀ ਪਤਾ ਨਹੀਂ ਠੱਗ ਤੀ, ਕੀ ਲਾ ਗਿਆ ਕੀ ਨਾ। ਤੇਰੀ ਗੱਲ ਤੇ ਫੁੱਲ ਝਾੜੂ। 13,000 ਲਾ ਗਿਆ ਕੋਈ ਤੇ 13 ਦੀ ਪੱਠਾ ਦੇ ਮੈਨੂੰ। ਕਿਉਂ ਜੀ? ਸਵਾਦ ਵਾਲੀ ਗੱਲ ਤਾਂ ਇਹ ਹੈ, ਜੇ ਮੈਂ ਗੱਲ ਗਲਤ ਕਰੀ ਹੈ ਤਾਂ ਮੈਨੂੰ ਨੀਵੇਂ ਥਾਵੇਂ ਖੜਾ ਕੇ ਚਾਰ ਮਾਰੀ ਜੁੱਤੀਆਂ।
ਬਸ ਹੁਣ ਤਾਂ ਬਜ਼ੁਰਗੋ ਜਿਹੜਾ ਤੁਸੀਂ ਕਿਹਾ ਉਹੀ ਲਾਤਾ ਜੀ।
ਤੇ ਮੈਂ ਨਹੀਂ ਨਾ ਕਿਹਾ, ਮੈਂ ਤਾਂ 17 ਮੰਗਦਾ।
ਉਹੀ ਲਾਤਾ ਮੈਨੇ।
ਉਹ ਤਾਂ ਐਂ ਕਿਹਾ, ਮੈਂ ਕਿਹਾ ਲੱਗ ਕੇ ਦੇ ਕੇ ਬਾਗੇ
ਨਹੀਂ ਨਹੀਂ, ਆਏ ਨਹੀਂ ਜੀ।
10 ਤੋਂ 3 ਪਾਤਾ ਜੀ ਸਿੱਧਾ, ਐ ਵੀ ਦੇਖੋ।
ਆਪ ਹੀ
ਵੀਰੇ, ਉਹ ਤਾਂ ਤੈਂ ਦੱਸਦਾ ਯਾਰ, ਤੈਂ ਹੀ ਦੱਸ।
ਤੂੰ 17 ਮੰਗਦਾ ਹੈ, ਤੂੰ 17 ਮੰਗਦਾ, 15 ਤੇ ਆਇਆ ਤੂੰ।
ਦਸ ਹੀ ਤੈਂ ਕਹੇ, 13 ਹੀ ਤੈਂ ਕਹੇ, ਉਹ ਤਾਂ ਨਹੀਂ ਮੈਂ ਕਹਿੰਦਾ।
ਤੂੰ 15 ਤੇ ਆ ਗਿਆ, ਕਹਿੰਦਾ 15 ਦੀਆਂ ਦਊਂ। ਤੂੰ ਕਹਿ 17 ਮੰਗਦਾ ਹੋਵੇਗਾ।
ਹਾਂ, ਮੈਂ ਕਿਹਾ ਫਿਰ ਤੈਂ ਕਿਹਾ ਵੀ ਲੈਣ ਦੇਣ ਕਰਦੇ, ਮੈਂ ਕਿਹਾ 15 ਦਵਾ ਦੇ ਰਾਜੂ।
ਇਹਨੇ ਓਏ ਬਾਈ, ਓਏ ਮੁੰਡੇ ਉਰਾਂ ਜੋ ਕਿਤੇ ਉੱਤੇ ਚੜ੍ਹਨ ਕਿਸੇ ਖੜ ਜਾ ਬਣ ਨਹੀਂ ਜਾ ਸਕਦਾ ਫਿਰ ਮੈਂ।
ਮੈਂ ਕਿਹਾ 15 ਵੇਚਣੀਆਂ ਨੇ, ਵੇਚਣਾ ਆ, ਵੇਚਣੀਆਂ ਨੇ, ਵੇਚ ਦਿਆਂਗੇ, ਜੇ ਨਹੀਂ ਬਾਕੀ ਵਿਕੀਆਂ ਤਾਂ।
ਮੈਂ ਇੱਕ ਸਹੀ ਤੇਰੇ ਨਾਲ ਗੱਲ ਸੁਣ, ਗੁਰੂ ਦਾ ਖਾਲਸਾ ਹੈ, ਕਮੇਟੀ ਦਾ ਜਥੇਦਾਰ ਹੈ, ਤੇਰੇ ਨਾਲ ਮੈਂ ਹੁੱਜਤ ਬਾਜ਼ੀ ਵਾਲੀ ਬਾਤ ਨਹੀਂ ਕਰੀ।
ਹੁਣ ਰੇੜੀ ਭਰ ਕੇ ਲਿਆਇਆ ਟਰਾਲੀ। ਤੇ ਮੈਂ ਝੂਠ ਬੋਲਦਾ ਵੀ ਨਹੀਂ, ਰੋਡ ਤੇ ਵੀ ਇਹ ਤਾਂ ਸਾਡੀ ਬੱਕਰੀ ਤੇ ਬਸ ਫਿਰ ਆ ਭਾਈ ਟੈਂਪੂ ਵਾਲਾ ਹੈ।
ਇਹ ਮੈਨੂੰ ਤੇਰੇ ਤੇ ਯਕੀਨ ਆ ਗਿਆ। ਉਹ ਬਾਈ ਦੇ ਬਿਨਾ ਪੁੱਛੋ ਦੀ ਸੱਟ ਤੀ ਥੱਲੇ 11 12 ਦੀ ਵੀ ਲੈ ਦੇ ਬਾਈ, ਐਦੂ ਉੱਤੇ ਅਸੀਂ ਚੱਲਦੇ ਨਹੀਂ ਗੱਲ।
ਬਾਈ ਕਹਿੰਦੇ 13,000 ਲੱਗਿਆ ਇਹਨਾਂ ਪੱਠਾਂ ਤੇ ਜੀ, 13,000 ਹੀ ਲਾ ਚੁੱਕੇ ਨੇ ਬਾਈ ਰਾਜੂ ਬਾਈ।
ਮੈਂ ਉਹਨਾਂ ਦੇ ਉੱਤੋਂ ਦੀ ਲਾਤੀ, ਬਿਨਾ ਬ੍ਰੇਕੋਂ ਗੱਡੀ ਚੱਲ ਪਈ ਹੈ।
ਠੀਕ ਹੈ, ਜਿਵੇਂ ਤੁਹਾਡੀ ਤੇ ਗੱਡੀ ਹੈ, ਗੱਡੀ ਤਾਂ ਚਲਾਉਣੀ ਨਹੀਂ।
ਵੇਚ ਦੇ ਬਸ ਫਿਰ ਹੁਣ ਇਹ ਟਾਈਮ ਹੈ, ਟਾਈਮ ਹੈ, ਤੂੰ ਤੇਰੀ ਮਰਜ਼ੀ ਹੈ।
ਮੈਂ ਤਾਂ ਇਹਦਾ ਜਵਾਬ ਮੈਂ ਕਿਹਾ ਦੱਸ ਕੋਈ ਗੱਲ ਨਹੀਂ, ਤੇਰੀ ਵੀ
ਹੈ ਛੱਡ ਦੀ।
ਕੱਢ ਘਾਟਾ ਵਾਧਾ ਹੋਰ ਯਾਰ 400 500 ਦਾ ਫੇਰ ਕੁਛ ਨਹੀਂ ਹੁੰਦਾ ਰਾਜੂ ਯਾਰ।
ਰਾਜੂ ਫੇਰ ਹੱਲੂ।
400 500 ਦਾ ਘਾਟਾ ਚੱਲਦਾ ਹੁੰਦਾ ਹੁੰਦਾ।
ਹੋਰ ਤੇਰੀਆਂ ਸੱਟਾਂ ਲੱਗ ਗਈਆਂ ਹੈ ਸਾਰੀਆਂ, ਦਮ ਨਿਕਲ ਗਿਆ। ਮੇਰੇ ਲਈ ਸੱਟ ਲਾ ਦੇ ਇੱਕ ਪੋਲੀ ਜੀ, ਕਾਣ ਦੀ ਕਥੌੜੀ ਦੀ
ਥੋੜੀ ਦੀ ਲਾ ਦੇ, ਥੋੜੀ ਦੀ ਲਾ, ਥੋੜੀ
ਕਾਣ ਨਾਲ ਬੁੜਾ ਨਾ ਮਰ ਜੇ ਬਗਾਨਾ, ਹੋਰ ਗਲ ਪਵਾਉਂਗੇ ਮੇਰੇ ਜਥੇਦਾਰ ਨੂੰ।
ਨਾਲ ਤੇ ਤੇਰੇ ਜਿੰਨੀ ਉਮਰ ਹੈ ਮੇਰੀ, ਕੋਈ ਖਾਸ ਵੱਡਾ ਬੜਾ ਫਰਕ ਨਹੀਂ।
ਕੌਣ ਲੱਗਿਆ ਪਤੰਦਰਾ, ਬੁੜੇ ਦੇ ਜਵਾਕ ਵੀ ਉਰੀ ਨੇ, ਕੁੱਟ ਲੈਣਗੇ ਮੈਨੂੰ। ਹਾਂ ਲੈ ਵੀ ਜਥੇਦਾਰ ਆਇਆ, ਇੱਧਰ ਨੂੰ ਮੂੰਹ ਕਰ। ਲੈ ਗੱਲ ਸੁਣ ਮੇਰੀ, ਇੱਕ ਸੁਰਚੇ ਬਾ ਵੇਚਦੀਆਂ, ਵੇਚਣੀਆਂ ਨੇ ਵੇਚੀ, ਨੇਮ ਦਾ ਲੈ ਜੀ, ਕੋਈ ਧੱਕਾ ਨਹੀਂ। ਪੂਰਾ ਕਰ, ਕਹਿੰਦਾ ਜੱਟਾ ਸਰੇਆਮ ਧੱਕਾ ਕਰਦਾ। ਇਹ ਨਾ ਫੜਾ ਰੱਸਾ ਤਾਂ ਤੇਰਾ ਹੀ ਹੈ ਜੀ, ਪੁੱਗੀਆਂ ਤੇ ਹੀ ਨਹੀਂ, ਕੋਈ ਧੱਕਾ ਨਹੀਂ, ਬਸ ਵੇਚਤੀਆਂ ਤੇ ਨਾ ਹੁਣ ਮੈਂ
ਮੈਨੂੰ ਪੁੱਗੂ ਮੈਂ ਦੇ ਦੂੰ, ਦੇ ਦੇ, ਇਹ ਤੇ ਨਹੀਂ ਗੱਲ ਨਹੀਂ।
ਨਾ ਪੁੱਗਣੀਆਂ ਨਾ ਦੇਈ, ਕੋਈ ਪੱਕੀ ਪੇਸ਼ੀ ਨਹੀਂ, ਕੋਈ ਪੱਕੀ ਪੇਸ਼ੀ ਨਹੀਂ।
ਹਾਂ, ਨਾ ਪੁੱਗਣਗੇ ਨਾ ਦੂੰ, ਇਹ ਤਾਂ ਹਾਂ, ਇਹ ਤਾਂ ਤੂੰ ਕਹੇਗਾ ਮੈਂ ਸੁਣੂਗਾ।
ਕਿਉਂ ਅੱਜ ਕੱਲ
ਜੇ ਸਹੀ ਗੱਲ ਕਰੇਗਾ ਫਿਰ ਮੈਂ ਜਮੀ ਬੋਲਦਾ ਵੀ ਨਹੀਂ, ਕਹੂੰਗਾ ਰਾਜੂ ਕਰਤਾ ਕੰਮ।
ਕੋਈ ਪੱਕੀ ਪੇਸ਼ੀ ਨਹੀਂ, ਕਿਉਂ ਅੱਜ ਕੱਲ ਦੇਸੀ ਨਹੀਂ। ਉਰਾ ਕਰ, ਵੇਚਤੀਆਂ 13,500 ਦੀਆਂ।
ਠੀਕ ਨੇ।
ਕੋਈ ਨਹੀਂ ਵੇਚ ਲਾਂਗੇ
ਚੱਲ ਹੁਣ ਹੁਣ ਨਾ ਕਰ, ਹੁਣ ਨਾ ਗਿਆਨੀ,
ਠੀਕ ਹੈ ਜੀ, ਚਲੋ ਜੀ, ਠੀਕ ਹੈ, ਠੀਕ ਹੈ ਜੀ, ਫੜ ਲਓ।
ਠੀਕ ਹੈ, ਠੀਕ ਹੈ, ਠੀਕ ਹੈ।
ਲੋਟ ਹੈ ਹੁਣ ਜਮਾ।
ਕਾਸਰ ਨਹੀਂ ਛੱਡੀ,
ਹੁਣ ਨਾ ਕਰ।
ਹੋਰ ਰਹਿ ਗਈ ਥੋੜੀ ਕਸਰ, ਥੋੜੀ ਰਹਿ ਗਈ, ਥੋੜੀ ਜਿਹੀ ਰਹਿ ਗਈ, ਮੈਂ ਕਿਹਾ ਥੋੜੀ ਜਿਹੀ ਰਹਿ ਗਈ।
ਕਾਸਰ ਕਾਸਰ ਨਹੀਂ ਕਾਸਰ ਨਹੀਂ ਛੱਡੀ,
ਬਸ ਠੀਕ ਹੈ ਜੀ,
ਸਰੀ ਲੱਗ ਗਿਆ ਤਾਂ
ਹੁਣ ਤਾਂ ਵੱਧ ਕੇ ਲਾਤਾ ਜੀ।
ਕਾਸਰ ਨਹੀਂ ਛੱਡੀ। ਉਹਨੇ ਜੱਟ ਦਾ ਪੁੱਤਾਂ ਪਾਲਣੀਆਂ ਨੇ, ਉਹਨੇ ਵਪਾਰ ਨਹੀਂ ਕਰਨਾ,
ਮੈਂ ਕਿਹਾ ਠੀਕ ਹੈ, ਠੀਕ ਹੈ, ਫਿਰ ਮੈਂ ਵੀ
ਉਹਨੇ ਵਪਾਰ ਨਹੀਂ ਕਰਨਾ, ਵਿਚਾਰਾ ਬੋਲਿਆ ਵੀ ਨਹੀਂ, ਅਣਜਾਣ ਬੰਦਾ ਹੈ।
ਨਹੀਂ, ਮੈਂ ਕਦੋਂ ਕਹਿ ਰਿਹਾ ਤੈਨੂੰ
ਤੈਂ ਨੇਮ ਕਰ ਲਿਆ।
ਤਾਇਆ ਮੇਰੀ ਗੱਲ
ਨੇਮ ਨਹੀਂ, ਮੈਂ ਤਾਂ ਤੈਨੂੰ 17 ਤੋਂ ਤੂੰ ਮੈਨੂੰ 15 ਤੇ ਲੈ ਲੈ, ਲੈ ਦੇ 14।
ਖੜ ਜਾ ਵੀ, ਖੜ ਜਾ। ਮੈਂ ਕੌਣ
ਬਸ ਫਿਰ ਹੁਣ ਨਹੀਂ ਨਾ ਫਿਰ ਹੁਣ ਨਹੀਂ ਮੈਂ ਵੀ ਨਹੀਂ ਗੱਲ
ਆ ਬੰਨ ਲਓ ਜੀ, ਬਸ ਹੁਣ ਮੁੰਡੇ ਦਾ ਦਮ ਨਿਕਲ ਗਿਆ ਕੋਈ।
ਨਾ ਫਿਰ ਮੈਂ ਤਾਂ ਨਹੀਂ ਗੱਲ ਉਹ ਬੰਦ
ਨਾ ਤਾਂ ਸਿਰੇ ਲੱਗ ਗਿਆ।
ਚਲੋ ਬਾਈ, ਪਰਾਂ ਹੋ, ਬਚਾ ਲਓ ਮੁੰਡਿਓ। ਚਲੋ ਚੱਲੀਏ ਜੀ। ਚੰਗਾ ਜੀ ਬਾਬਾ ਜੀ, ਕੋਈ ਗੱਲ ਨਹੀਂ। ਨੇਮ ਨਹੀਂ ਕਰਿਆ ਕਰਦੇ ਖਾਲਸਿਆ।
ਨੇਮ ਕਦੋਂ ਕਰਿਆ? 17 ਤੋਂ 14 ਮੰਗ ਲਿਆ ਤੇ ਤੂੰ ਵੀ ਦੇ।
ਪਿਛਾਂ ਨੂੰ ਹੋਈ ਆ ਮੁੰਡਿਆ, ਮੜਾ ਜਾ ਉਰੇ ਆਈ ਓਏ।
ਕਰਾ ਦੇ ਰਾਜੂ ਯਾਰ ਪਰੇ।
ਆ ਬਾਬੇ ਉਰਾ ਆ।
ਚੀਜ਼ ਹੈ, ਹੁਣ ਹੈ।
ਚੀਜ਼ ਤੂੰ ਵੀ ਚੀਜ਼ ਹੈ, ਤੂੰ ਵੀ ਨਵਾਂ ਮੁੰਡਾ ਹੈ, ਤੂੰ ਵੀ ਨਵਾਂ ਮੁੰਡਾ ਤੇ ਚੀਜ਼ ਹੈ।
ਕੋਈ ਨਹੀਂ, ਅੱਜ ਤੇ ਵਾਲਾ ਖੜੇ ਨੇ, ਉਹ ਨਵੇਂ ਵੀ ਖੜੇ ਨੇ।
ਚੀਜ਼ ਨੂੰ ਚੀਜ਼ ਹੈ, ਚੀਜ਼ ਨੂੰ ਚੀਜ਼, ਗੀਜ ਨੂੰ ਗੀਜ ਹੈ। ਉਰਾਂ ਕਰ ਤੋੜਾ, ਤੇਰੀ ਰੀਝ ਕਰਾਂ ਪੂਰੀ। ਲੈ ਵੇਚਣੀਆਂ ਨੇ, ਜਾ ਵੇਚਤੀਆਂ 200 ਘੱਟ 14 ਦੀਆਂ।
ਵੇਚਣੀ
ਹੱਟ। ਹਾਂ ਲੈ ਬਾਈ।
ਆਹ ਦੋ ਪੱਠਾਂ ਦਾ ਸੌਦਾ ਹੋਇਆ, ਮਾਰ ਲਓ ਦਿਖਾ।
ਹਾਂ ਐ ਯਾਰ, ਇਹ ਨੇਮ ਤੜਾਇਆ ਤੇਰਾ, 14 ਹੀ ਦੇ ਦਿੰਦਾ ਮੈਂ
200 ਘੱਟ 14,000 ਦਾ ਸੌਦਾ ਹੋ ਗਿਆ ਜੀ।
200 ਘੱਟ 14 ਦਾ ਪੱਠਾਂ ਦਾ ਸੌਦਾ ਹੋਇਆ ਰਾਜੂ।
ਤੈਨੂੰ ਇੱਕ, ਤੇਰਾ ਨੇਮ ਤੋੜਤਾ ਮੈਨੇ। ਹਾਂ ਚੱਕ ਲੈ ਬਾਈ, ਬਾਬੇ ਤੋਂ ਤੂੰ ਆ ਝੋਲੀ ਚ ਰਸਾ, ਮੂੰਹ ਕਰ ਰੱਬ ਕਰੀ, ਖੁਸ਼ ਹੋ ਕੇ ਪਾਓ। ਆਪਾਂ ਹੱਸਦੇ ਹਾਂ, ਹੱਸਦੇ ਫੇਰ ਆਪਾਂ। ਇਧਰ ਆ ਬਈ, ਝੋਲੀ ਚ ਰੱਸਾ ਆ, ਹਾਣ ਨੂੰ ਹਾਣ ਪਿਆਰਾ।
ਪੈ ਗਿਆ ਝੋਲੀ 'ਚ ਰੱਸਾ।
ਕੱਤ ਤਾਂ ਪੂਰਾ ਰਾਜੂ ਨੇ ਤਾਣਾ।
ਇੱਥੇ ਬੁਲਾ ਦੀ ਮੜਾ ਜਿਹਾ।
ਹਾਂਜੀ, ਲੈ ਵੀਰੇ ਪੈਸੇ ਦਈਏ।
ਪੈਸੇ ਦਿਓ ਵੀ। ਇਹਨਾਂ ਦੋਨਾਂ ਪੱਠਾਂ ਦਾ ਜੀ
ਉਹ ਸਾਡਾ ਅਮਰੀਕ ਸਿੰਘ ਜੱਥੇਦਾਰ ਆ ਗਿਆ।
ਬਾਈ ਨੇ 17,000 ਮੁੱਲ ਕੀਤਾ ਸੀਗਾ ਜੀ।
ਉਹ ਤੁਹਾਡੀਆਂ ਦੁਆਵਾਂ ਨੇ ਕੀ ਹੁੰਦਾ।
ਪੱਠਾਂ ਚੰਗੀਆਂ ਨੇ
ਪੱਠ ਕਹੀ ਉਹ।
ਹਾਂਜੀ ਵੀਰੇ, ਮੈਂ ਪੈਸੇ ਦੋ ਦਵਾ ਦਿਆਂ ਬਈ।
ਹਾਂਜੀ ਹਾਂਜੀ, ਇੱਧਰ ਪਿੱਛੇ ਹਟੋ ਵੀਰ।
ਚੱਲ ਚੱਲ। ਬਈ ਯਾਰ, ਇਹ ਵੀਡੀਓ ਦੇ ਵਿੱਚ ਪੈਸੇ ਦਿਖਾ ਸਕਦੇ ਹਾਂ?
ਹਾਂ ਹਾਂ ਬਈ,
ਕੋਈ ਚੱਕਰ ਨਹੀਂ।
ਫੇਰ ਪਤਾ ਲੱਗਦਾ ਵੀ ਬਸ ਸੌਦਾ ਅਸਲੀ ਚ ਹੋਇਆ। ਕਈ ਵਾਰ ਲੋਕ ਕਹਿੰਦੇ ਨੇ ਵੀ ਫੇਕ ਬਣਾਤੀ।
ਲਓ ਜੀ ਦੋਸਤੋ, ਅੱਜ ਆਪਾਂ ਪਹੁੰਚੇ ਆ ਲੌਂਗੋਵਾਲ ਮੰਡੀ, ਬੱਕਰਾ ਮੰਡੀ 'ਚ।
ਇਹ ਹੋਇਆ ਭਾਈ 200 ਘੱਟ 14,000 ਦਾ ਸੌਦਾ ਆ ਪੱਠਾਂ ਦਾ।
11 ਹੋਰ ਲਿਆਓ ਜੀ।
ਗਿਣਿਆ ਤੇ ਪੈਸੇ ਰਾਜੂ ਨੇ।
12 ਜੀ, 13 ਜੀ,
ਤੇ ਇੱਧਰ ਲੱਗ ਰਿਹਾਗਾ ਰਾਜੂ ਸੌਦੇ ਕਰਾਉਣ।
200 ਘੱਟ 14 ਜੀ। ਦੁਬਾਰੇ ਗਿਣ ਲਾ। ਨਹੀਂ, ਇਸ ਟਾਈਮ ਮੈਂ ਜ਼ਿੰਮੇਦਾਰ ਆ, ਫਿਰ ਜ਼ਿੰਮੇਦਾਰ ਨਹੀਂ ਹੈਗਾ
ਨਾ ਨਾ, ਠੀਕ ਹੈ ਜੀ,
ਆਹਾ ਪੱਠਾਂ ਨੇ ਜੀ ਜਿਨ੍ਹਾਂ ਦਾ ਸੌਦਾ ਹੋਇਆ 200 ਘੱਟ 14,000 ਦਾ।
ਨਾ ਇਹਦਾ। ਮੈਂ ਨਾ ਕਿਸੇ ਦੀ ਜਾਮ ਨਹੀਂ ਲੈਂਦਾ ਹੁੰਦਾ, ਰੋਜ਼ ਸੌਦੇ ਕਰਾਉਣਾ। ਦੁਨੀਆ ਟੱਕਰਦੀ ਹੈ, ਕਿਹਦੀ ਕਿਹਦੀ ਜਾਮ ਨਹੀਂ ਲਵਾਂਗੇ ਭਾਈ। ਮੁਲਕ ਮੇਰੇ ਟੰਬੇ ਚੱਕ ਕੇ ਗੈਲ ਪੈ ਜਾਊਗਾ।
ਤੇ ਇੱਧਰ ਲਿਖ ਵੀ ਸਕਦੇ ਨੇ ਉੱਪਰ।